ਲਓ ਜੀ, ਇੱਕ ਹੋਰ ਆਪਾਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਵਧੀਆ ਰੇਟ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਕੱਲੀ ਕੱਲੀ ਆਪਾਂ ਗੱਡੀ ਦੀ ਗੱਲਬਾਤ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਅੱਪ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਅਜੀ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਏ ਚੋਂ, ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਆਲਟੋ ਕੇ ਟੈਨ ਆਪਾਂ ਪਹਿਲੀ ਗੱਡੀ ਲੈ ਕੇ ਪਹੁੰਚੇ ਹਾਂ। ਚੈੱਕ ਕਰੋ ਪਹਿਲਾਂ ਤਾਂ ਫੋਟੋਆਂ ਜੀ, ਪੂਰੀ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਟਾਇਰ ਚੈੱਕ ਕਰੋ, ਟਾਇਰਾਂ 'ਚ ਅਲਾਏ ਤੁਸੀਂ ਚੈੱਕ ਕਰੋ, ਗੱਡੀ ਦੀ ਕੰਡੀਸ਼ਨ ਚੈੱਕ ਕਰੋ। ਚਿੱਟੇ ਰੰਗ ਦੀ ਗੱਡੀ ਅਸੀਂ, ਮਾਡਲ ਬਾਰਾਂ, ਦੋ ਪੰਦਰਾਂ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਅਸੀਂ। ਮੋਗੇ ਖੜੀ ਹੈ ਗੱਡੀ, ਜਾ ਕੇ ਕਿਸੇ ਨੇ ਦੇਖਣੀ ਹੈ ਮੋਗੇ ਜਾ ਕੇ ਦੇਖ ਸਕਦੇ ਹੋ। ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਮਾਲਕ ਨਾਲ ਗੱਲ ਕਰੋ ਜੀ ਤੇ ਜਾ ਕੇ ਦੇਖ ਲਿਓ, ਟਰਾਈ ਲੈ ਲਿਓ। ਜਦੋਂ ਪੂਰੀ ਤਸੱਲੀ ਹੋ ਗਈ ਜਾਣ ਤੋਂ ਬਾਅਦ, ਦੇਖ ਕੇ ਟਰਾਈ ਲੈਣ ਤੋਂ ਬਾਅਦ, ਉਹ ਤੋਂ ਬਾਅਦ ਡੀਲ ਕਰ ਸਕਦੇ ਹੋ। ਬਾਕੀ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਨੰਬਰ ਤੁਹਾਨੂੰ ਆਪਾਂ ਦੇ ਹੀ ਦਿੱਤਾ, ਪੂਰੀ ਦੀ ਪੂਰੀ ਜਾਣਕਾਰੀ ਵੀ ਤੁਹਾਨੂੰ ਸਕਰੀਨ ਤੇ ਮਿਲ ਗਈ ਸੀ। innova ਗੱਡੀ ਦੀ ਆਪਾਂ ਗੱਲ ਕਰਾਂਗੇ, punjab number G four, ਦੋ ਹਜ਼ਾਰ ਅੱਠ ਮਾਡਲ, ਸੈਕਿੰਡ ਓਨਰ ਤੇ ਗੱਡੀ ਸਿਲਵਰ ਰੰਗ 'ਚ। ਅੰਦਰੋਂ ਕੰਡੀਸ਼ਨ ਚੈੱਕ ਕਰੋ, ਬਾਹਰੋਂ ਫੋਟੋਆਂ ਤੁਸੀਂ ਦੇਖ ਰਹੇ ਹੋ ਤੇ ਕੱਲੀ ਕੱਲੀ ਚੀਜ਼ ਆਪਾਂ ਵਧੀਆ ਤੁਹਾਨੂੰ ਫੋਟੋਆਂ ਰਾਹੀਂ ਦਿਖਾ ਰਹੇ ਹਾਂ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਸੰਗਰੂਰ ਮਾਲਕ ਦਾ ਏਰੀਆ, ਸੰਗਰੂਰ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੇ ਸਟਾਰਟ ਕਰਕੇ ਦੇਖ ਲਓ, ਤੋਰ ਕੇ ਦੇਖਣੇ ਤੋਰ ਕੇ ਦੇਖ ਲਓ। ਡਿਮਾਂਡ ਦੀ ਆਪਾਂ ਗੱਲ ਕਰੀਏ, ਦੋ ਲੱਖ ਤੇ ਸੱਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਅਸੀਂ। ਸੰਗਰੂਰ ਜਾ ਕੇ ਦੇਖ ਸਕਦੇ ਹੋ। ਅਠਾਈ ਤੱਕ ਪਾਸਿੰਗ ਆਪਾਂ ਨੂੰ ਮਿਲ ਜੂਗੀ। ਬਾਕੀ ਸਾਰਾ ਕੁਝ ਵਧੀਆ ਜੀ, ਕਮੀ ਪੇਸ਼ੀ ਕੋਈ ਨਹੀਂ, ਦੂਜੇ ਨਾਮ ਗੱਡੀ ਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਰਿਹਾ ਜੀ। ਬਾਕੀ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਬਾਕੀ ਜਿੰਨੀ ਜਾਣਕਾਰੀ ਆਪਣੇ ਕੋਲੇ ਮਾਲਕ ਦੁਆਰਾ ਪਹੁੰਚੀ ਸੀਗੀ ਉਹ ਤਾਂ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਬਾਕੀ ਕੋਈ ਹੋਰ ਗੱਲ ਕਰਨੀ ਹੈ, ਜਿੰਨੀ ਜਾਣਕਾਰੀ ਮੈਂ ਦਿੱਤੀ ਹੈ ਤੁਹਾਨੂੰ, ਇਸ ਤੋਂ ਇਲਾਵਾ ਕੁਝ ਹੋਰ ਪੁੱਛਣਾ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਅਠਾਨਵੇਂ ਅੱਠ ਸੌ ਅੱਸੀ ਚੌਂਤੀ ਇੱਕ ਸੌ ਛਿਹੱਤਰ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਕਰ ਲਿਓ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ ਵਟਸਅੱਪ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਯੈਲੋ ਗੱਡੀ ਦੀ ਆਪਾਂ ਗੱਲ ਕਰਾਂਗੇ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਉਨੱਤੀ ਤੱਕ ਗੱਡੀ ਦੀ ਪਾਸਿੰਗ ਮਾਲਕ ਨੇ ਕਰਵਾਈ ਹੋਈ ਹੈ। ਚਿੱਟੇ ਰੰਗ ਦੀ ਗੱਡੀ ਹੈ। ਇੱਕ ਸੱਤਰ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਬਾਕੀ ਮਾਲਕ ਕਹਿੰਦੇ ਨੇ ਰੇਟ ਕੀਤਾ ਜਾਊਗਾ। ਮਾਨਸਾ ਮਾਲਕ ਦਾ ਏਰੀਆ, ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਮਾਨਸਾ ਜਾ ਕੇ ਦੇਖ ਸਕਦੇ ਹੋ।
ਨਵੇਂ ਟਾਇਰਾਂ 'ਚ, ਕੰਡੀਸ਼ਨ ਵਧੀਆ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਪਸੰਦ ਆਊਗੀ। ਜੇ ਕਿਸੇ ਨੇ ਗੱਡੀ ਪਰਸਨਲ ਰੱਖਣੀ ਹੈ ਤਾਂ ਵੀ ਵਧੀਆ ਸੀ, ਜੇ ਕਿਸੇ ਨੇ ਸਟੈਂਡ ਤੇ ਲਾਉਣੀ ਹੈ ਸੀ ਤਾਂ ਵੀ ਵਧੀਆ। ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ, ਜਾ ਕੇ ਦੇਖੋਗੇ ਪਸੰਦ ਆਊਗੀ। ਰੇਟ ਤੁਸੀਂ ਮਾਲਕ ਨਾਲ ਬਹਿ ਕੇ ਮੁਕਾ ਲਿਓ, ਜਿਵੇਂ ਵੀ ਕਰਨਾ ਹੋਇਆ। ਨੰਬਰ ਸਕਰੀਨ ਤੇ ਹੈ, ਕਰੋ ਗੱਲ ਜੀ। ਗੱਲ ਕਰਾਂਗੇ ਆਪਾਂ ਆਲਟੋ ਗੱਡੀ ਦੀ। ਇੱਕ ਚੈੱਕ ਕਰੋ, ਆਪਾਂ ਆਲਟੋ ਗੱਡੀ ਲੈ ਕੇ ਪਹੁੰਚੇ ਆ, ਪੂਰੀ ਵਧੀਆ ਸੋਹਣੀ ਗੱਡੀ ਆ ਜੀ। ਚੈੱਕ ਕਰੋ ਪਹਿਲਾਂ ਤਾਂ ਫੋਟੋਆਂ ਜੀ। ਤੇਰਾਂ ਮਾਡਲ ਗੱਡੀ ਹੈ ਇਹ ਤੇ ਮਾਨਸਾ ਏਰੀਆ 'ਚ ਗੱਡੀ ਆਪਾਂ ਨੂੰ ਮਿਲੂਗੀ। ਬਾਕੀ ਟਾਇਰ ਟੱਪਾ ਆਪਾਂ ਨੂੰ ਵਧੀਆ ਮਿਲੂਗਾ। ਗੱਡੀ ਚੈੱਕ ਕਰੋ ਇੱਕ ਵਾਰੀ, ਚਿੱਟੇ ਰੰਗ ਦੀ ਆ, ਅੰਦਰੋਂ ਬਾਹਰੋਂ ਇੰਜਣ ਦੀਆਂ ਸਾਰੇ ਕਿਤੋਂ ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਮਾਨਸਾ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਉਂਦੀ ਹੈ। ਬਾਕੀ ਏਸੀ ਹੀਟਰ ਤੋਂ ਲੈ ਕੇ ਹਰ ਚੀਜ਼ ਆਪਾਂ ਨੂੰ ਪੂਰੀ ਵਧੀਆ ਮਿਲੂਗੀ। ਮਾਨਸਾ ਜਾਓਗੇ ਤੁਸੀਂ, ਦੇਖ ਲਓ ਗੱਡੀ ਨੂੰ, ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਰੇਟ ਹੋ ਜਾਊਗਾ ਤੇ ਇੱਕ ਵਾਰੀ ਮਾਲਕ ਨੇ ਕਿਹਾ ਹੈਗਾ ਫੋਨ ਕਰ ਲਓ ਜਿਹਨੇ ਵੀ ਗੱਡੀ ਦੇਖਣੀ ਹੈ, ਚਲਾਉਣੀ ਹੈ, ਤੇ ਰੇਟ ਬਹਿ ਕੇ ਕੀਤਾ ਜਾਊਗਾ। ਮਾਲਕ ਨੇ ਕਿਹਾ ਰੇਟ ਜਮਾਂ ਹੀ ਜਾਇਜ਼ ਲਾਵਾਂਗੇ। ਬਾਕੀ ਤੁਸੀਂ ਫੋਨ ਕਰ ਲਿਓ ਇੱਕ ਵਾਰੀ ਜ਼ਰੂਰ, ਨੰਬਰ ਆਪਾਂ ਦੇ ਹੀ ਦਿੱਤਾ ਮਾਲਕ ਦਾ, ਕਰੋ ਗੱਲਬਾਤ ਜਿਹਨੇ ਵੀ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ। ਗੱਲ ਕਰਾਂਗੇ ਆਪਾਂ ਬੀਟ ਗੱਡੀ ਦੀ। ਚੈੱਕ ਕਰੋ ਪਹਿਲਾਂ ਗੱਡੀ, ਗੱਡੀ ਦੀਆਂ ਫੋਟੋਆਂ ਚੈੱਕ ਕਰੋ, ਮਾਲਕ ਨੇ ਬਹੁਤ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਤੇਰਾਂ ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਤੀਜੇ ਨਾਮ ਹੈ, ਇੱਕ ਪੰਤਾਲੀ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਹਰ ਚੀਜ਼ ਆਪਾਂ ਨੂੰ ਪੂਰੀ ਵਧੀਆ ਪ੍ਰੋਪਰ ਮਿਲ ਜੂਗੀ। ਇੱਕ ਪੰਤਾਲੀ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਮੋਗੇ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖਣੀ ਹੈ ਕਿਸੇ ਨੇ, ਜਾ ਕੇ ਦੇਖ ਸਕਦੇ ਹੋ। ਮੋਗੇ ਖੜੀ ਆ, ਟਾਇਰਾਂ 'ਚ ਅਲਾਈ ਚੈੱਕ ਕਰੋ, ਟਾਇਰ ਚੈੱਕ ਕਰੋ, ਗੱਡੀ ਚੈੱਕ ਕਰੋ, ਹਰ ਪਾਸਿਓਂ ਮਾਲਕ ਨੇ ਫੋਟੋਆਂ ਆਪਣੇ ਕੋਲੇ ਵਧੀਆ ਖਿੱਚ ਕੇ ਭੇਜੀਆਂ, ਚਾਰੇ ਪਾਸੋਂ ਤੁਸੀਂ ਚੈੱਕ ਕਰੋ ਇੱਕ ਵਾਰੀ ਗੱਡੀ ਨੂੰ। ਬਾਕੀ ਨਵੇਂ ਟਾਇਰਾਂ 'ਚ ਗੱਡੀ ਆ, ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਸਟਾਰਟਿੰਗ ਆ, ਵਧੀਆ ਹਰ ਚੀਜ਼ ਹੈਗੀ। ਇੱਕ ਪੰਤਾਲੀ ਦੇ ਵਿੱਚੋਂ ਰੇਟ ਕੀਤਾ ਜਾਊਗਾ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਅਸੀਂ, ਕਰੋ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੋਈ। ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੇ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਆਪਣੀ ਵੀਡੀਓ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ, ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Tractor Mandi, ਤੇ ਡੇਲੀ ਆਪਾਂ ਨਵੀਆਂ ਗੱਡੀਆਂ, ਮੋਟਰਸਾਈਕਲ, ਘਰ, ਕੋਠੀ, ਮਕਾਨ ਹਰ ਚੀਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਅਸੀਂ ਗੱਡੀ ਮੋਟਰਸਾਈਕਲ ਤੁਹਾਡੇ ਕੋਲੇ ਵੀ ਇਹ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਆਪਣੇ ਕੋਲੇ ਵੀਡੀਓ ਭੇਜ ਦਿਓ ਇੱਕ, ਤੇ ਪੂਰੀ ਦੀ ਪੂਰੀ ਜਾਣਕਾਰੀ ਭੇਜ ਦਿਓ ਤੇ ਫੋਟੋਆਂ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਾ ਦੇਵਾਂਗੇ ਜੀ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ ਸੀ, ਨਾ ਕੋਈ ਦਲਾਲੀ, ਨਾ ਕੋਈ ਫੀਸ, ਸਾਰਾ ਕੰਮ ਜਿੰਨਾ ਆਪਾਂ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ ਜੀ। ਬਾਕੀ ਤੁਸੀਂ ਭੇਜੋ ਜੇ ਐਡ ਕਰਵਾਉਣੀ ਹੈ, ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਇਸੇ ਤਰ੍ਹਾਂ ਦੀ ਵੀਡੀਓ ਗੱਡੀਆਂ ਮੋਟਰਸਾਈਕਲ ਹਰ ਰੋਜ਼ ਤੁਸੀਂ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ, ਆਪਾਂ ਡੇਲੀ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਤੁਸੀਂ ਸਾਰੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹੁਣ ਆਪਾਂ ਗੱਲਬਾਤ ਫਿਰ ਤੋਂ ਸ਼ੁਰੂ ਕਰਦੇ ਹਾਂ ਜੀ। ਗੱਡੀਆਂ ਹਲੇ ਪਈਆਂ, ਵੀਡੀਓ ਖਤਮ ਨਹੀਂ ਹੋਈ। ਗੱਲ ਕਰਾਂਗੇ ਆਪਾਂ ਜੈਨ ਗੱਡੀ ਦੀ। ਚੈੱਕ ਕਰੋ ਪਹਿਲਾਂ, ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਪੈਟਰੋਲ ਤੇ ਗੱਡੀ ਹੈ ਇਹ ਜਿਹੜੀ ਤੁਸੀਂ ਦੇਖ ਰਹੇ ਹੋ ਜੀ। ਉੱਨੀ ਸੌ ਸਤਾਨਵੇਂ ਮਾਡਲ ਮਾਲਕ ਨੇ ਦੱਸੀ ਹੈ ਤੇ ਦੋ ਹਜ਼ਾਰ ਅਠਾਈ ਤੱਕ ਮਾਲਕ ਨੇ ਪਾਸਿੰਗ ਜਿਹੜੀ ਅੱਗੇ ਵੀ ਕਰਵਾਈ ਹੋਈ ਹੈ। ਦੂਜੇ ਨਾਮ ਹੈ ਗੱਡੀ, ਕੰਡੀਸ਼ਨ ਵਧੀਆ, ਟਾਇਰ ਵਧੀਆ ਨੇ, ਟਾਇਰਾਂ 'ਚ ਅਲਾਏ ਵਧੀਆ ਲੱਗੇ ਹੋਏ ਨੇ। ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਬਾਕੀ ਚਲਾਉਣ 'ਚ ਇੱਕ ਨੰਬਰ ਹੈ ਜੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾਓ ਜੀ। ਮਾਲਕ ਦੇ ਘਰੇ ਗੱਡੀ ਖੜੀ ਆ, ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਆ ਜੀ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਗੱਲਬਾਤ ਕਰਾਂਗੇ ਜੀ ਆਪਾਂ ਆਈ ਟੈਨ ਗੱਡੀ ਦੀ। ਆਈ ਟੈਨ ਦੋ ਹਜ਼ਾਰ ਦਸ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਕੰਡੀਸ਼ਨ ਚੈੱਕ ਕਰੋ ਪਹਿਲਾਂ। ਅਠਾਹਠ ਹਜ਼ਾਰ ਰੁਪਈਆ ਮਾਲਕ ਨੇ ਫਿਕਸ ਦੱਸਿਆਗਾ। ਮਾਲਕ ਕਹਿੰਦੇ ਨੇ ਰੇਟ ਹੋਣਾ ਨਹੀਂ, ਇੱਕ ਫਿਕਸ ਰੇਟ ਇਹਨਾਂ ਨੇ ਆਪਾਂ ਨੂੰ ਦੱਸਿਆਗਾ। ਬਾਕੀ ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਮਲੋਟ ਖੜੀ ਹੈ, ਨਵੇਂ ਟਾਇਰਾਂ 'ਚ ਹੈ, ਕੰਡੀਸ਼ਨ ਵਧੀਆ ਹੈ, ਰੰਗ ਰੁੰਗ ਪੂਰਾ ਵਧੀਆ ਹੈਗਾ, ਹਰ ਪਾਸਿਓਂ ਆਪਾਂ ਨੂੰ ਇੱਕ ਨੰਬਰ ਗੱਡੀ ਦੇਖਣ ਨੂੰ ਮਿਲੂਗੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਆਪਾਂ ਦੇ ਦਿੱਤਾ ਤੇ ਸਾਰੀ ਜਾਣਕਾਰੀ ਵੀ ਤੁਹਾਨੂੰ ਦੇਤੀ। ਤੇ ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਟਰੈਕਟਰ ਮੰਡੀ 'ਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੋ ਚੈੱਕ ਕਰ ਲਓ, ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰ ਦਿਓ ਜੀ। ਬਾਕੀ ਵੀਡੀਓ ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਆਪਾਂ ਐਡ ਲਗਾ ਦਾਂਗੇ। ਤੇ ਹੁਣ ਦਿਓ ਮੈਨੂੰ ਇਜਾਜ਼ਤ।